ਤੇ ਗਾਇਜ਼, ਪੀਰ ਨਿਗਾਹੇ ਤੋਂ ਆਉਂਦੇ ਪਏ ਸੀ, ਸਾਨੂੰ ਰਸਤੇ ਦੇ ਵਿੱਚ ਨਾ ਇੱਕ ਮੰਦਿਰ ਦਿਖਿਆ, ਤੁਹਾਨੂੰ ਉਹ ਦਿਖਾਉਣਾ ਵਾ। ਤੇ ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਅੱਜ ਤੁਹਾਨੂੰ ਦਿਖਾਉਂਦੇ ਆ ਨਵਾਂ ਮੰਦਿਰ ਵੀ। ਤੇ ਆਹ ਦੇਖੋ ਜੀ, ਆਹ ਰੋਡ ਆ ਪੀਰ ਨਿਗਾਹੇ ਦਾ ਜਿਹੜਾ ਐ ਨੂੰ ਤੇ ਸਿੱਧਾ ਜਿਹਾ ਉਹ ਨਿਕਲਦਾ ਜੀ, ਤੇ ਰਸਤੇ ਦੇ ਵਿੱਚ ਹੀ ਆ ਜੀ। ਤੇ ਦੇਖੋ ਜੀ, ਆਹ ਮੰਦਿਰ ਆ ਜੀ, ਦੇਖੋ ਜੀ। ਲੋ ਜੀ, ਐਂਟਰੀ ਕਰਦੇ ਸਾਰ ਜਿਹੜਾ ਮੰਦਿਰ ਆਉਂਦਾ ਹੈ, ਮੰਦਿਰ ਹੈਗਾ ਨਰਸਿਮਾ ਦਾ ਮੰਦਿਰ ਹੈ ਜੀ। ਤੇ ਭਗਵਾਨ ਵਿਸ਼ਨੂੰ ਜੀ ਜਿਹੜਾ ਅਵਤਾਰ ਹੈ ਜੀ ਉਹਨਾਂ ਦਾ, ਤੇ ਉੱਪਰ ਲੱਖ ਦਾਤਾ ਪੀਰ ਦੀ ਫੋਟੋ ਬਣਾਈ ਹੋਈ ਹੈ। ਤੇ ਚਲੋ ਹੁਣ ਚੱਲਦੇ, ਤੁਹਾਨੂੰ ਦਿਖਾਉਂਦੇ ਆ ਜੀ। ਆ ਜਾਓ ਜੀ। ਦੇਖੋ ਜੀ, ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਦੇਖੋ ਕਿੰਨਾ ਵੱਖਰਾ ਨਜ਼ਾਰਾ ਦੇਖਣ ਨੂੰ ਮਿਲੂਗਾ। ਤੇ ਆਓ ਤੁਹਾਨੂੰ ਥੋੜਾ ਹੋਰ ਅੱਗੇ ਲੈ ਕੇ ਜਾਂਦੇ ਜੀ ਇਦਾਂ ਹੀ। ਤੇ ਐਂਟਰੀ ਕਰਦੇ ਪਹਿਲਾਂ ਹੈਂਡ ਵਾਸ਼ ਕਰਨ ਵਾਸਤੇ ਬਹੁਤ ਵਧੀਆ ਸਿਸਟਮ ਜਿਹਾ ਲਗਾਇਆ ਹੋਇਆ ਵਾ। ਤੇ ਚਲੋ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਚਲੋ ਆਓ ਸਾਡੇ ਨਾਲ। ਤੇ ਆਹ ਦੇਖੋ ਜੀ, ਐਂਟਰੀ ਕਰਦੇ ਕਿੰਨਾ ਸੋਹਣਾ। ਐਂਟਰੀ ਤੋਂ ਨਰਸਿਮਾ ਭਗਵਾਨ ਜੀ ਦਾ ਮੂੰਹ ਬਣਾਇਆ ਹੋਇਆ ਵਾ। ਤਾਂ ਆਪਾਂ ਇੱਥੋਂ ਐਂਟਰੀ ਕਰਦੇ ਆ ਜੀ। ਚਲੋ ਜੀ, ਚਲੋ ਜੀ, ਅਨਮੋਲ ਉਧਰ ਥੱਲੇ ਘੁੰਮਦਾ ਪਿਆ ਵਾ। ਤੇ ਦੇਖੋ ਕਿੰਨਾ ਪਿਆਰਾ ਮੰਦਿਰ ਹੈ ਜੀ। ਦੇਖੋ ਜੀ, ਪਹਿਲਾਂ ਤਾਂ ਦੇਖੋ ਤੁਸੀਂ ਕਿੰਨੇ ਧਿਆਨ ਦੇ ਨਾਲ। ਤੇ ਥੱਲੇ ਇਹ ਤਲਾਬ, ਉਹਨਾਂ ਨੇ ਪਾਣੀ ਨਹੀਂ ਛੱਡਿਆ ਇੱਥੇ ਹਜੇ। ਤੇ ਦੇਖੋ ਜੀ, I hope ਤੁਹਾਨੂੰ ਵਧੀਆ ਲੱਗੂਗਾ। ਮੈਨੂੰ ਤਾਂ ਜੀ ਬਹੁਤ ਵਧੀਆ ਲੱਗਾ। ਮੈਂ ਰਸਤੇ ਤਾਂ ਹੀ ਰੁਕ ਗਿਆ ਪਹਿਲਾਂ। ਅਸੀਂ ਉਧਰੋਂ ਪੀਰ ਨਿਗਾਹ ਤੋਂ ਮੱਥਾ ਟੇਕ ਕੇ ਨਿਕਲੇ ਸੀ, ਨਿਕਲਦੇ ਸਾਰ ਹੀ ਆ ਤੇ ਮੈਨੂੰ ਵਧੀਆ ਲੱਗਾ, ਤੇ ਮੈਂ ਕਿਹਾ ਪਹਿਲਾਂ ਜ਼ਰੂਰ ਵੀਡੀਓ ਬਣਾਈ ਜਾਵੇ। ਲੋ ਜੀ, ਨਰਸਿਮਾ ਭਗਵਾਨ ਦੀ ਮੂਰਤੀ ਦੇਖੋ ਜੀ, ਜਿਹੜੇ ਕਿ ਭਗਵਾਨ ਵਿਸ਼ਨੂੰ ਜੀ ਦੇ ਅਵਤਾਰ ਆ ਜੀ। ਭਗਵਾਨ ਵਿਸ਼ਨੂੰ ਜੀ ਦੇ ਅਵਤਾਰ ਜੀ ਨਰਸਿਮਾ ਜੀ। ਤੇ ਲੋ ਜੀ, ਇਹਦੀ ਇੱਕ ਬਹੁਤ ਵਧੀਆ ਇੱਕ ਕਹਾਣੀ ਸੀ। ਇਹਦੀ ਕਹਾਣੀ ਪਤਾ ਕੀ ਸੀ? ਭਗਤ ਪ੍ਰਹਲਾਦ ਹੋਏ ਆ ਤੇ ਉਹ ਮਤਲਬ ਜਿਹੜੇ ਸੀ ਉਹਨਾਂ ਦੇ ਪਿਤਾ ਸੀ, ਉਹ ਬਿਲਕੁਲ ਭਗਵਾਨ ਵਿਸ਼ਨੂੰ ਨੂੰ ਬਿਲਕੁਲ ਨਹੀਂ ਮੰਨਦੇ ਸੀ। ਤੇ ਉਹ ਕਹਿੰਦੇ ਸੀ ਮੈਨੂੰ ਵਰਦਾਨ ਮਿਲਿਆ ਕਿ ਮੈਂ ਨਾ ਦਿਨੇ ਮਰਾਂ ਨਾ ਰਾਤੀ ਮਰਾਂ, ਨਾ ਕੋਈ ਜੀਵ ਮੈਨੂੰ ਮਾਰ ਸਕੇ, ਕੋਈ ਨਾ ਮੈਨੂੰ ਮਾਰ ਸਕੇ, ਨਾ ਬਾਹਰ ਮਰਾਂ ਨਾ ਅੰਦਰ ਮਰਾਂ। ਫਿਰ ਭਗਵਾਨ ਵਿਸ਼ਨੂੰ ਨੇ ਨਰਸਿਮਾ ਦਾ ਅਵਤਾਰ ਲੈ ਕੇ ਜਿਹੜੀ ਦਰਵਾਜ਼ੇ ਦੀ ਨਾ, ਮਤਲਬ ਜੇ ਆਪਾਂ ਕਹੀਏ ਐਂਟਰੀ ਦੇ ਵਿੱਚ ਹੀ, ਹਨਾ, ਕਿ ਜਿੱਦਾਂ ਮਤਲਬ ਘਰ ਦੇ ਬਾਹਰ ਵੀ ਅੰਦਰ ਵੀ ਕਿਤੇ ਵੀ ਨਾ ਹੋਵਾਂ ਤੇ ਮੈਂ ਸਿੱਧਾ ਨਾ ਜਿਹੜੀ ਦਰਾਂ ਦੇ ਵਿੱਚ ਰੱਖ ਕੇ ਨਰਸਿਮਾ ਜੀ ਨੇ ਨਾ ਆਪਣੇ ਮਤਲਬ ਪੱਟ ਦੇ ਉੱਤੇ ਰੱਖ ਕੇ ਤੇ ਮਤਲਬ ਪੂਰਾ ਚੀਰ, ਮਤਲਬ ਕਹੀਏ ਨਾ, ਮਤਲਬ ਅੰਦਰੋਂ ਇਹਦਾ ਢਿੱਡ ਬਿਲਕੁਲ ਚੀਰ ਦਿੱਤਾ ਸੀ। ਤੇ ਇਹ ਨਰਸਿਮਾ ਅਵਤਾਰ ਦੀ ਕਹਾਣੀ ਹੈ ਜੀ। ਤੇ ਦੇਖੋ ਜੀ, ਦੇਖੋ ਜੀ, ਭਗਵਾਨ ਦੇ ਕਈ ਕਈ ਰੂਪਾਂ ਦੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਗਾਇਸ, ਬਾਕੀ ਜੇ ਮੇਰੇ ਤੋਂ ਕੁਝ ਬੋਲਣ 'ਚ ਮਿਸਟੇਕ ਹੋਈ ਤਾਂ ਪਲੀਜ਼ ਮਾਫ ਕਰ ਦਿਓ। ਤੇ ਬਾਕੀ ਜਿੰਨੀ ਕੁ ਮੈਨੂੰ ਨੌਲੇਜ ਉਹ ਤੁਹਾਨੂੰ ਦੱਸ ਦਿੱਤੀ ਆ। ਤੇ I hope video ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤਾਂ ਹੁਣ ਆਪਾਂ ਚੱਲਦੇ ਹਾਂ ਥੱਲੇ। vlog ਛੋਟਾ ਜ਼ਰੂਰ ਬਣੂਗਾ, ਪਰ ਮੇਰੀ ਇੱਛਾ ਇਹ ਸੀ ਕਿ ਵੱਧ ਤੋਂ ਵੱਧ ਕੋਈ ਜਿਹੜੀ ਚੀਜ਼ ਵਧੀਆ ਲੱਗੇ ਤੁਹਾਨੂੰ ਦੱਸਾਂ ਜ਼ਰੂਰ, ਕਿ ਜਿਹੜੇ ਆਪਾਂ ਪੀਰ ਨਿਗਾਹੇ ਤੋਂ ਆਉਂਦੇ ਹਾਂ ਕਿ ਤੁਹਾਨੂੰ ਕੁਛ ਨਾ ਕੁਛ ਚੀਜ਼ ਦੇਖਣ ਨੂੰ ਮਿਲੇ, ਵਧੀਆ ਲੱਗੇ, ਹੈ ਨਾ, ਤੇ ਵਧੀਆ ਇੰਜੋਇਮੈਂਟ ਤੁਸੀਂ ਕਰ ਸਕੋ। ਤੇ ਦੇਖੋ ਜੀ, ਅੰਦਰ ਵੀ ਉੱਥੇ ਮੂਰਤੀਆਂ ਬਣਾਈਆਂ ਹੋਈਆਂ ਜੀ। ਦੇਖੋ ਜੀ, ਅੰਦਰ ਵੀ ਨਾ ਉੱਥੇ ਵਿੱਚ ਦੇਖੋ ਮੂਰਤੀਆਂ ਬਣਾਈਆਂ ਹੋਈਆਂ। ਤੇ ਥੱਲੇ ਜੀ ਆਪਣੇ ਖਵਾਜਾ ਪੀਰ ਜੀ ਦੀ ਜਗ੍ਹਾ ਬਣਾਈ ਹੋਈ ਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਥੱਲੇ ਜਾ ਕੇ। ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ ਉੱਦਾਂ ਮੈਨੂੰ, ਤੇ ਐਵੇਂ ਕਾਹਨੂੰ ਕਹੀਏ, ਵਧੀਆ ਦਰਸ਼ਨ ਹੋਏ, ਪੀਰ ਨਿਗਾਹੇ ਵੀ ਦਰਸ਼ਨ ਵਧੀਆ ਹੋਏ। ਤੇ ਇੱਦਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਨਾਲ ਦੀ ਨਾਲ। ਤੇ ਲੋ ਜੀ, ਆਪਾਂ ਹੁਣ ਇੱਧਰੋਂ ਬਾਹਰ ਆ ਗਏ। ਉਧਰੋਂ ਮੂੰਹ ਰਾਹੀਂ ਆਪਾਂ ਐਂਟਰੀ ਕੀਤੀ ਸੀ, ਅਸੀਂ ਬਾਹਰ ਆ ਗਏ ਜੀ। ਦੇਖੋ ਜੀ, ਤੇ ਇੱਧਰ ਪਾਰਕਿੰਗ ਬੈਠਣ ਬੁੱਠਣ ਵਾਸਤੇ ਬਹੁਤ ਵਧੀਆ ਬਣਾਇਆ ਹੋਇਆ। ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਆ, ਮਤਲਬ ਬਹੁਤ ਵਧੀਆ ਲੱਗ ਰਿਹਾ, ਸਕੂਨ ਜਿਹਾ ਮਿਲਦਾ, ਬਿਲਕੁਲ ਸ਼ਾਂਤੀ ਜੀ ਹੈਗੀ, ਹੈ ਨਾ। ਦੇਖੋ ਤੁਸੀਂ ਆਪ ਦੇਖੋ ਕਿੰਨੀ ਸੋਹਣੀ ਪਾਰਕ ਆ ਜੀ, ਹੈ ਨਾ। ਤੁਹਾਨੂੰ ਦਿਖਾਉਂਦਾ ਆਹ ਦੇਖੋ ਕਲਾਕਾਰੀ ਕਿੰਨੀ ਵਧੀਆ ਬਣਾਈ ਹੋਈ ਆ, ਉੱਪਰ ਲਾਈਟ ਲਾਈ ਹੋਈ ਆ, ਹਨਾ। ਉੱਪਰ ਦੇਖੋ, ਸਾਹਮਣੇ ਦੇਖੋ, ਤੁਹਾਨੂੰ ਨੇਚਰ ਬਹੁਤ ਵਧੀਆ ਦੇਖਣ ਨੂੰ ਮਿਲਦੀ, ਸਭ ਤੋਂ ਵੱਡੀ ਗੱਲ ਇਹ ਵੀ ਹੈ ਦੇਖੋ। ਤੇ ਲੋ ਜੀ, ਆਓ ਤੁਹਾਨੂੰ ਦਿਖਾਈਏ। ਤੇ ਬਾਕੀ ਦੇਖੋ, ਬਹੁਤ ਸੋਹਣਾ, ਬਹੁਤ ਸੋਹਣੀ ਜਗ੍ਹਾ ਲੱਗੀ ਜੀ ਮੈਨੂੰ ਤਾਂ, ਵਾਕਈ ਬਹੁਤ ਸੋਹਣੀ ਜਗ੍ਹਾ ਲੱਗੀ। ਜੇ ਤੁਹਾਨੂੰ ਵਧੀਆ ਲੱਗੀ ਜਰੂਰ ਕਮੈਂਟ ਕਰਿਓ ਜੀ, ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਦਾਂ ਹੀ ਬਲੌਗ ਦੇ ਨਾਲ ਬਣਦੇ ਰਹੋ। ਬਸ ਵੱਧ ਤੋਂ ਵੱਧ ਤੁਹਾਨੂੰ ਹਰ ਇੱਕ ਚੀਜ਼ ਤੁਹਾਨੂੰ ਦਿਖਾ ਦੇਣੀ ਆ, ਜਿੱਥੇ ਤੱਕ ਮੈਂ ਗਿਆ, ਅੱਜ ਕੁਛ ਵੀ ਚੀਜ਼ ਮੈਨੂੰ ਦੇਖਣ ਨੂੰ ਵਧੀਆ ਲੱਗੀ ਤੁਹਾਨੂੰ ਜਰੂਰ ਦਿਖਾਊਂਗਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਦੇਖੋ ਜੀ, ਕਾਫੀ ਵਧੀਆ ਮੈਨੂੰ ਪਾਰਕ ਤਾਂ ਬਹੁਤ ਵਧੀਆ ਲੱਗੀ ਨਾ, ਵਧੀਆ ਮਤਲਬ ਨੇਚਰ ਨਾਲ ਨਾਲ ਆਲੇ ਦੁਆਲੇ ਨਾ ਸੋਹਣਾ ਕਿ ਝਰਨਾ, ਮਤਲਬ ਉੱਪਰ ਮੌਸਮ ਬੜਾ ਵਧੀਆ ਹੋਇਆ, ਬੱਦਲਬਾਰੀ ਵਾਲਾ ਮੌਸਮ ਹੋਇਆ। ਦੇਖੋ ਜੀ, ਤੇ ਅਨਮੋਲ ਸਾਡਾ ਥੱਕ ਗਿਆ ਜੀ। ਉਹ ਦੇਖੋ ਜੀ, ਉਹ ਥੱਕ ਗਿਆ ਜੀ ਬੰਦਾ ਸਾਡਾ, ਉਹ ਥੱਕ ਗਿਆ ਵਾ, ਉਹ ਹੁਣ ਘਰ ਜਾਣ ਨੂੰ ਕਾਹਲਾ ਪਿਆ ਵਾ। ਤਾਂ ਚਲੋ ਬਸ ਹੁਣ ਆਪਾਂ ਘਰ ਚੱਲੇ ਆ। ਤੇ ਮੈਨੂੰ ਇਹ ਵਧੀਆ ਲੱਗਾ ਤਾਂ ਇਸ ਕਰਕੇ ਮੈਂ ਰੁਕ ਗਿਆ ਸੀ ਇੱਥੇ। ਚਲੀਏ ਜਨਾਬ ਫਿਰ ਹੁਣ? ਚਲੋ ਚੱਲਦੇ ਹਾਂ ਜੀ। ਇੱਧਰ ਵੀ ਦੇਖੋ ਪਾਰਕ ਦੇਖੋ ਹਨਾ, ਆਹ ਦੇਖੋ ਜੀ, ਤੁਹਾਨੂੰ ਚਾਰੇ ਪਾਸੇ ਪਾਰਕ ਦਿਖੂਗੀ, ਬੜੀ ਵਧੀਆ ਬਣਾਈ ਹੋਈ ਆ। ਉੱਪਰ ਦੇਖੋ ਬੋਰਡ ਦੇਖੋ, ਬੋਰਡ ਨੂੰ ਬੜਾ ਸੋਹਣਾ ਬਣਾਇਆ, ਬੈਠਣ ਬੁੱਠਣ ਨੂੰ ਮਾਰਬਲ ਲੱਗਾ ਹੋਇਆ, ਥੱਲੇ ਟਾਈਲਾਂ ਟੂਲਾਂ ਲੱਗੀਆਂ, ਬਹੁਤ ਸੋਹਣਾ ਜੀ। ਤੇ ਕਰੋ ਦਰਸ਼ਨ ਜੀ। ਉਹ ਦੇਖੋ ਜੀ, ਲੋ ਜੀ, ਖਵਾਜਾ ਵਲੀ ਜੀ ਦੇ, ਪੀਰ ਜੀ ਦੇ ਦਰਸ਼ਨ ਕਰੋ ਜੀ। ਤੇ ਲੋ ਜੀ, ਤੇ ਚਲੋ ਜੀ, ਚੱਲਦੇ ਹੁਣ ਆਪਾਂ।
ਮੈਨੂੰ ਤਾਂ ਸੱਚੀ ਬਹੁਤ ਮਜ਼ਾ ਆਇਆ। ਤੁਹਾਨੂੰ ਕਿੱਦਾਂ ਲੱਗਾ ਮੰਦਿਰ ਜਰੂਰ ਦੱਸਿਓ, ਕਮੈਂਟ ਕਰਕੇ ਦੱਸਿਓ, ਤੇ ਕੌਣ ਕੌਣ ਜਾਊਗਾ ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਜ ਦਾ vlog ਆਪਾਂ ਇੱਥੇ ਕਰਦੇ ਐਂਡ। ਭਗਵਾਨ ਨਰਸਿਮਾ ਦੇ ਆਪਾਂ ਮੂਰਤੀ ਦਰਸ਼ਨ ਕਰ ਲਏ ਆ, ਬਹੁਤ ਤਸੱਲੀ ਹੋਈ। ਤੇ ਇਦਾਂ ਹੀ ਤੁਹਾਨੂੰ ਹਰੇਕ vlog ਮਿਲੂਗੇ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੱਧ ਤੋਂ ਸ਼ੇਅਰ ਕਰੋ, ਹਰ ਇੱਕ ਤੱਕ ਇਹ ਪੁੱਜੇ ਕਿ ਜਿਹੜੇ ਪੀਰ ਨਿਗਾਹੇ ਤੋਂ ਆਉਂਦੇ ਆ ਉਹਨਾਂ ਨੂੰ ਨਹੀਂ ਪਤਾ ਜਾਂ ਕਿੱਦਾਂ ਹੈ ਤਾਂ ਰੋਡ ਦੇ ਉੱਤੇ ਆ, ਜਰੂਰ ਜਾਓ, ਸੋਹਣਾ ਲੱਗੂਗਾ ਤੁਹਾਨੂੰ, ਵਧੀਆ ਲੱਗੂਗਾ। ਤੇ ਮਿਲਾਂਗੇ ਨਿਊ vlog ਦਾ, ਤਦ ਤੱਕ ਬਾਏ ਬਾਏ।